ਨਿੱਕੇ ਨਿੱਕੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਅੱਤ ਦਾ ਜ਼ੁਲਮ ਕੀਤਾ ਗਿਆ। ਉਹੋ ਜਿਹੇ ਹਾਲਾਤਾਂ ਦੇ ਵਿੱਚ ਆਖਿਰਕਾਰ ਜਦੋਂ ਉਹਨਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਗਿਆ ਤਾਂ ਉਸ ਮਗਰੋਂ ਉਹਨਾਂ ਦਾ ਸੰਸਕਾਰ ਕਰਨ ਦੀ ਹਿੰਮਤ ਕਿਸ ਨੇ ਜੁਟਾਈ, ਕਿਵੇਂ ਆਪਣਾ ਸਭ ਕੁਝ ਵਾਰ ਕੇ ਇਹਨਾਂ ਲਾਲਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਉਸ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੰਦੇ ਹਾਂ। ਜਿੱਥੇ ਹੰਸਲਾ ਨਦੀ ਦੇ ਵਿੱਚ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਨੂੰ ਮਾਰਨ ਤੋਂ ਬਾਅਦ ਸੁੱਟ ਦਿੱਤਾ ਗਿਆ ਸੀ। ਹੰਸਲਾ ਨਦੀ ਦੇ ਵਿੱਚ ਸੁੱਟਣ ਤੋਂ ਬਾਅਦ ਜ਼ਾਲਮ ਨੂੰ ਇਹ ਸੀ ਕਿ ਉਸਨੇ ਹੁਣ ਸਭ ਕੁਝ ਮੁਕਾ ਦਿੱਤਾ ਹੈ। ਪਰ ਇਸ ਮਗਰੋਂ ਸੇਠ ਟੋਡਰ ਮੱਲ, ਮੋਤੀ ਰਾਮ ਮਹਿਰਾ ਅਤੇ ਹੋਰ ਸਿੱਖ ਸੰਗਤ ਇੱਥੇ ਪਹੁੰਚਦੇ ਨੇ, ਜਿੱਥੇ ਅੱਜ ਗੁਰਦੁਆਰਾ ਬਬਾਨਗੜ੍ਹ ਸਾਹਿਬ ਸਥਾਪਿਤ ਹੈ। ਇੱਥੇ ਉਹਨਾਂ ਦੇ ਸਰੀਰ ਪਏ ਸਨ। ਇੱਥੇ ਬਾਬਾ ਜੀ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਕਿਸੇ ਦੇ ਸਰੀਰ ਦੇ ਵਿੱਚੋਂ ਸਾਹ ਨਿਕਲ ਜਾਣ ਤਾਂ ਉਸ ਨੂੰ ਬਿਬਾਨ ਆਖਦੇ ਨੇ। ਜਦੋਂ ਜ਼ਾਲਮ ਇੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੁੱਟ ਕੇ ਚਲੇ ਗਏ ਤਾਂ ਅਠਤਾਲੀ ਘੰਟੇ ਤੱਕ ਇੱਥੇ ਸ਼ੇਰਾਂ ਦੇ ਵੱਲੋਂ ਉਹਨਾਂ ਦੇ ਸਰੀਰ ਦੀ ਰਾਖੀ ਕੀਤੀ ਗਈ। ਇਹ ਸਾਰੀ ਘਟਨਾ ਤੋਂ ਬਾਅਦ ਜਦੋਂ ਟੋਡਰਮੱਲ ਇੱਥੇ ਪਹੁੰਚਦੇ ਨੇ ਤਾਂ ਉਹ ਜ਼ਾਲਮ ਨੂੰ ਕਹਿੰਦੇ ਨੇ ਕਿ ਸਾਨੂੰ ਸੰਸਕਾਰ ਕਰਨ ਦੇ ਲਈ ਤੂੰ ਜ਼ਮੀਨ ਦੇ, ਜੋ ਤੂੰ ਕਰਨਾ ਸੀ ਗਿਆਰਾਂ ਬਾਰਾਂ ਤੇਰਾਂ ਪੋਹ ਨੂੰ ਜੋ ਤੂੰ ਕਰ ਹੀ ਚੁੱਕਿਆ, ਉਸ ਦੀ ਸਜ਼ਾ ਤੈਨੂੰ ਅਕਾਲ ਪੁਰਖ ਦੇਵੇਗਾ। ਤੂੰ ਸ਼ਹੀਦ ਕਰ ਦਿੱਤੇ ਸਾਡੇ ਨਿੱਕੇ ਨਿੱਕੇ ਲਾਲ ਤੇ ਹੁਣ ਸਾਨੂੰ ਸੰਸਕਾਰ ਲਈ ਜਗ੍ਹਾ ਦੇ। ਇੱਥੇ ਵੀ ਉਸ ਜ਼ਾਲਮ ਨੇ ਇਹ ਕਿਹਾ ਕਿ ਮੈਨੂੰ ਮੋਹਰਾਂ ਚਾਹੀਦੀਆਂ ਨੇ, ਉਹ ਵੀ ਵਿਛਾ ਕੇ ਨਹੀਂ, ਖੜੀਆਂ ਮੋਹਰਾਂ। ਇਸ ਮਗਰੋਂ ਟੋਡਰਮੱਲ ਨੇ ਆਪਣਾ ਸਭ ਕੁਝ ਦੇ ਦਿੱਤਾ ਤੇ ਫਿਰ ਵੀ ਜ਼ਾਲਮ ਆਖਦਾ ਹੈ ਕਿ ਤੁਸੀਂ ਮੇਰੇ ਕੋਲ ਸੰਸਕਾਰ ਨਹੀਂ ਕਰ ਸਕਦੇ, ਇੱਥੋਂ ਦੋ ਕਿਲੋਮੀਟਰ ਦੀ ਦੂਰੀ ਤੇ ਜਾਓ ਅਤੇ ਉੱਥੇ ਜਾ ਕੇ ਕਰੋ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਥਾਪਿਤ ਹੈ। ਇਸ ਮਗਰੋਂ ਟੋਡਰਮੱਲ ਮੁੜ ਤੋਂ ਇਸੇ ਥਾਂ ਤੇ ਆ ਕੇ ਬੈਠ ਜਾਂਦੇ ਨੇ, ਧਿਆਨ ਕਰਦੇ ਨੇ ਅਤੇ ਵਾਹਿਗੁਰੂ ਅਕਾਲ ਪੁਰਖ ਨੂੰ ਯਾਦ ਕਰਦੇ ਨੇ। ਇਸ ਮਗਰੋਂ ਉਹਨਾਂ ਨੂੰ ਅਕਾਲ ਪੁਰਖ ਦੀ ਆਵਾਜ਼ ਆਉਂਦੀ ਹੈ। ਉਹ ਆਖਦੇ ਨੇ ਕਿ ਤੂੰ ਬੜਾ ਵੱਡਾ ਅਤੇ ਚੰਗਾ ਕੰਮ ਕੀਤਾ ਹੈ, ਤਾਂ ਮੰਗ ਜੋ ਤੂੰ ਮੰਗਣਾ ਚਾਹੁੰਦਾ। ਇਸ ਮਗਰੋਂ ਇਹੀ ਮੰਗਦੇ ਨੇ ਕਿ ਮੇਰੇ ਪਰਿਵਾਰ ਦੇ ਵਿੱਚ ਕੋਈ ਮੈਂ ਮੈਂ ਕਰਨ ਵਾਲਾ ਨਾ ਹੋਵੇ। ਮੰਗਣ ਨੂੰ ਉਹ ਕੁਝ ਵੀ ਮੰਗ ਸਕਦੇ ਸੀ, ਪਰ ਉਹਨਾਂ ਨੇ ਇਹ ਵਡਮੁੱਲੀ ਚੀਜ਼ ਮੰਗੀ ਹੈ ਜਿਸ ਦੀ ਕੀਮਤ ਕੋਈ ਕੋਈ ਹੀ ਸਮਝ ਸਕਦਾ। ਇਹ ਸਭ ਕੁਝ ਹੋਣ ਤੋਂ ਬਾਅਦ ਜ਼ਾਲਮਾਂ ਨੇ ਦੇਖਿਆ ਕਿ ਟੋਡਰਮੱਲ ਦੇ ਕੋਲ ਕਿੰਨੀ ਹੀ ਧਨ ਦੌਲਤ ਹੈ। ਉਹਨਾਂ ਨੇ ਸੋਚਿਆ ਕਿ ਹੋਰ ਵੀ ਪਤਾ ਨਹੀਂ ਇਹਦੇ ਕੋਲ ਕੀ ਕੁਝ ਪਿਆ ਹੋਣਾ।
ਇਸ ਮਗਰੋਂ ਉਹਨਾਂ ਨੇ ਟੋਡਰਮੱਲ ਨੂੰ ਉਸ ਦੇ ਪੂਰੇ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਟੋਡਰਮੱਲ ਸਰਹੰਦ ਦਾ ਇੱਕ ਧਨਾਢ ਦੀਵਾਨ ਸੀ। ਸੋਨੇ ਦੀਆਂ ਮੋਹਰਾਂ ਖੜ੍ਹੇ ਰੁੱਖ ਵਿਛਾਉਣ ਦੀ ਸ਼ਰਤ ਅਧੀਨ ਦੁਨੀਆਂ ਦੀ ਸਭ ਤੋਂ ਮਹਿੰਗੇ ਮੁੱਲ ਦੀ ਜ਼ਮੀਨ ਉਹਨਾਂ ਦੇ ਵੱਲੋਂ ਖਰੀਦੀ, ਜਿਸ 'ਤੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਕੱਲ੍ਹ ਉਸ ਸਥਾਨ 'ਤੇ ਸਰਹੰਦ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਵਾਰਤਾ ਜਦ ਉਹਨਾਂ ਦੇ ਰਾਏ ਕਲਾਂ ਦੁਆਰਾ ਭੇਜੇ ਸੰਦੇਸ਼ਵਾਹਕ ਨੂਰੇ ਮਾਹੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਰਾਏਕੋਟ ਅਤੇ ਜਗਰਾਵਾਂ ਨੇੜੇ ਪਿੰਡ ਲੰਮਾ ਜੱਟਪੁਰਾ ਵਿਖੇ ਸੁਣਾਈ, ਤਾਂ ਗੁਰੂ ਸਾਹਿਬ ਨੇ ਘਾਹ ਦਾ ਤੀਲਾ ਪੁੱਟ ਕੇ ਭਵਿੱਖਬਾਣੀ ਕੀਤੀ ਕਿ ਨੀਹਾਂ ਦੇ ਵਿੱਚ ਚਿਣੇ ਜਾਣ ਦੀ ਇਸ ਘਟਨਾ ਦੇ ਨਾਲ ਮੁਗਲ ਸਲਤਨਤ ਦੀ ਜੜ੍ਹ ਪੁੱਟੀ ਗਈ ਹੈ ਅਤੇ ਅਕਾਲ ਪੁਰਖ ਅੱਗੇ ਸ਼ੁਕਰ ਮਨਾਉਂਦੇ ਹੋਏ ਅਰਦਾਸ ਕੀਤੀ ਕਿ ਜੋ ਬਾਲਕਾਂ ਦੀ ਦਾਤ ਬਖਸ਼ੀ ਸੀ, ਉਹ ਕੌਮ ਅਤੇ ਪਰਮਾਤਮਾ ਨੂੰ ਸਮਰਪਿਤ ਹੋਈ ਹੈ। ਅੱਜ ਕੱਲ੍ਹ ਇੱਥੇ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ ਸਥਾਪਿਤ ਹੈ।